ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਕੁਝ ਸ਼ਬਦ ਲਏ ਨੇ ਔਰ ਇਹ ਗੁਰਬਾਣੀ ਦੇ ਵਿੱਚੋਂ ਤੁਕਾਂ ਲਈਆਂ ਨੇ, ਗੁਰਬਾਣੀ ਦੇ ਵਿੱਚੋਂ ਪੰਕਤੀਆਂ ਲਈਆਂ ਨੇ। ਇਹਨਾਂ ਦੇ ਆਧਾਰ ਤੇ ਇਹਨਾਂ ਸ਼ਬਦਾਂ ਦੀ ਆਪਾਂ ਵਿਚਾਰ ਕਰਾਂਗੇ। ਸੋ ਸਾਧ ਸੰਗਤ, ਸਭ ਤੋਂ ਪਹਿਲਾਂ ਜਿਹੜਾ ਹੈ ਉਹ ਸ਼ਬਦ ਹੈ ਸੰਤ। ਸੰਤ ਜਿਹੜਾ ਹੈ ਸਭ ਤੋਂ ਪਹਿਲਾਂ ਜਿਸ ਨੇ ਇੰਦਰੀਆਂ ਨੂੰ ਵਸ ਕੀਤਾ ਹੋਇਆ ਹੈ, ਉਹਨੂੰ ਸੰਤ ਕਹਿ ਦਿੰਦੇ ਆ। ਸੰਤ ਦਾ ਭਾਵ ਗੁਰੂ ਵੀ ਹੈ, ਭਲੇ ਪੁਰਸ਼ ਵੀ ਹੈ। ਇਹ ਤਿੰਨ ਤਰ੍ਹਾਂ ਦੇ ਸ਼ਬਦ ਆਏ ਨੇ, ਅਰਥ ਨੇ। ਹੁਣ ਇਹਨਾਂ ਨੂੰ ਆਪਾਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹ ਕੇ ਤੇ ਇਹਨਾਂ ਨੂੰ ਸਪਸ਼ਟ ਕਰੀਏ। ਸੰਤ ਸਭਾ ਗੁਰ ਪਾਈਐ। ਸੰਤ ਸਭਾ, ਸੰਤਾਂ ਦੀ ਸਭਾ, ਸੰਤਾਂ ਦੀ ਸੰਗਤ, ਗੁਰ ਪਾਈਐ, ਗੁਰੂ ਨੂੰ ਪਾਇਆ ਜਾਂਦਾ ਹੈ। ਗੁਰੂ ਪਾ ਲਈਦਾ, ਗੁਰੂ ਨੂੰ ਪਾਇਆ ਜਾਂਦਾ। ਮੁਕਤ ਪਦਾਰਥ ਧੇਨ, ਮੁਕਤ ਪਦਾਰਥ ਧੇਨ, ਧੇਨ ਜਿਹੜਾ ਹੈ ਉਹ ਗਊ ਹੈ, ਕਾਮਧੇਨ ਗਊ, ਜੋ ਕਿ ਆਪਾਂ ਨੂੰ ਗੁਰਬਾਣੀ ਦੇ ਵਿੱਚ ਕਾਫੀ ਵਾਰੀ ਆਇਆ ਹੈ। ਸੰਤ ਜਨਾਂ ਦੀ ਸੰਗਤ ਦੇ ਵਿੱਚ ਹੀ ਗੁਰੂ ਮਿਲਦਾ ਹੈ। ਸੰਤ ਸਭਾ ਗੁਰ ਪਾਈਐ, ਗੁਰੂ ਜਿਹੜਾ ਹੈ ਸੰਗਤ ਦੇ ਵਿੱਚ ਮਿਲਦਾ ਹੈ। ਕਿਹੜੀ ਸੰਗਤ? ਸੰਤ ਜਨਾਂ ਦੀ ਸੰਗਤ ਵਿੱਚ ਮਿਲਦਾ ਹੈ। ਜੋ ਮਾਨੋ ਕਾਮਧੇਨ ਹੈ ਗੁਰੂ ਨੂੰ। ਕਾਮਧੇਨ ਗਊ ਮਨੁੱਖ ਦੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਕਰਦੀ ਹੈ, ਇਸ ਤਰ੍ਹਾਂ ਦੱਸਿਆ ਜਾਂਦਾ ਹੈ। ਇਹ ਦੱਸਿਆ ਜਾਂਦਾ ਕਿ ਸਾਰੀਆਂ ਆਸ਼ਾਂ ਪੂਰੀਆਂ ਕਰਦੀਆਂ। ਸੋ ਇਸ ਤਰ੍ਹਾਂ ਮਨੁੱਖਾਂ, ਜੀਵ ਇਸਤਰੀਆਂ ਨੂੰ ਗੁਰੂ ਪਾਸੋਂ ਨਾਮ ਪਦਾਰਥ ਮਿਲਦਾ ਹੈ, ਸਾਰੀਆਂ ਪੂਰੀਆਂ ਕਰਦਾ, ਨਾਮ ਪਦਾਰਥ ਜਿਹੜਾ ਹੈ ਉਹ ਵੀ ਮਿਲਦਾ ਹੈ। ਅੱਗੇ ਗੁਰੂ ਆ, ਸੰਤ ਪ੍ਰਸਾਦ ਮੋਕੋ ਨਾਮ ਨਿਵਾਸ। ਸੰਤ, ਸੰਤ ਆ ਗਿਆ, ਗੁਰੂ, ਪ੍ਰਸਾਦ ਕਿਰਪਾ, ਕਿਰਪਾ ਦੇ ਰਾਹੀਂ, ਦੱਦੇ ਨੂੰ ਸਿਹਾਰੀ ਹੈ, ਇਹ ਅਧਿਕਰਨ ਕਾਰਕ, ਅਧਿਕਰਨ ਕਾਰਕ ਦੀ ਨਿਸ਼ਾਨੀ ਹੈ, ਦਾ ਮਤਲਬ ਹੈ ਰਾਹੀਂ, ਦੁਆਰਾ, ਨਾਲ। ਮੋਕੋ ਨਾਮ ਨਿਵਾਸ, ਪ੍ਰਭੂ ਨੇ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਆਪਣੇ ਨਾਮ ਦੇ ਘਰ ਦੇ ਵਿੱਚ ਟਿਕਾ ਦਿੱਤਾ, ਨਾਮ ਦੇ ਵਿੱਚ ਟਿਕਾਤਾ, ਨਾਮ ਦੇ ਘਰ ਵਿੱਚ ਟਿਕਾਤਾ, ਨਿਵਾਸ ਕਰ ਦਿੱਤਾ, ਨਿਵਾਸ ਕਰਤਾ। ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਮਿਲਦਾ ਕਿਹਦੇ ਨਾਲ? ਗੁਰੂ ਦੀ ਕਿਰਪਾ ਨਾਲ। ਗੁਰੂ ਦੀ ਕਿਰਪਾ ਤੋਂ ਬਗੈਰ ਨਾਮ ਜਿਹੜਾ ਹੈ ਉਹਦੀ ਪ੍ਰਾਪਤੀ ਨਹੀਂ ਹੁੰਦੀ।
ਅੱਗੇ ਹੈ ਭਲੇ ਪੁਰਸ਼। ਦੈਂਤ ਸੰਘਾਰ ਸੰਤ ਨਿਸਤਾਰੇ। ਦੈਂਤ ਸੰਘਾਰ, ਦੈਂਤ ਸੰਘਾਰ ਕੇ, ਮਾਰ ਕੇ, ਉਹਨਾਂ ਨੂੰ ਮਾਰ ਕੇ ਸੰਤ ਨਿਸਤਾਰੇ, ਭਲੇ ਲੋਕ, ਭਲੇ ਪੁਰਸ਼ ਜਿਹੜੇ ਆ, ਉਹਨਾਂ ਨੂੰ ਤਾਰਿਆ, ਉਹਨਾਂ ਦੀ ਰੱਖਿਆ ਕੀਤੀ। ਜਿਵੇਂ ਪ੍ਰਹਿਲਾਦ ਭਗਤ ਹੈ, ਉਹਦੀ ਰੱਖਿਆ ਕੀਤੀ ਹੈ ਨਾ, ਉਹ ਕੌਣ? ਭਲਾ ਪੁਰਸ਼, ਭਲੇ। ਦੈਂਤ ਸੰਘਾਰ ਸੰਤ ਨਿਸਤਾਰੇ, ਪ੍ਰਭੂ ਨੇ ਦੈਂਤ ਮਾਰ ਕੇ ਸੰਤਾਂ ਦੀ ਰੱਖਿਆ ਕੀਤੀ। ਅੱਗੇ ਹੈ ਸੰਤੀ। ਸੰਤ ਹੀ ਭਾਵ ਕੀ? ਸੰਤਾਂ ਦਾ ਸੰਤ ਸੁਭਾਅ, ਆਪਾਂ ਕਹਿੰਦੇ ਆ ਸੰਤ ਸੁਭਾਅ ਵਾਲਾ। ਸੰਤੀ, ਸੰਤੀ। ਕਬੀਰ ਸੰਤ ਨ ਛਾਡੇ ਸੰਤਈ। ਹੇ ਕਬੀਰ, ਸੰਤ ਨ ਛਾਡੇ ਸੰਤਈ, ਜੋ ਕੋਟਕ ਮਿਲੇ ਅਸੰਤ। ਹੇ ਕਬੀਰ, ਸੰਤ ਆਪਣਾ ਜਿਹੜਾ ਸ਼ਾਂਤ ਸੁਭਾਅ ਆ ਨਾ, ਸੰਤਾਂ ਵਾਲਾ, ਸੰਤਈ ਸੁਭਾਅ ਤੋਂ ਭਾਵ ਸੰਤਈ, ਸੰਤੀ ਸੁਭਾਅ ਵਾਲਾ, ਉਹ ਨਹੀਂ ਛੱਡਦਾ। ਭਾਵੇਂ ਉਸ ਨੂੰ ਕਰੋੜਾਂ ਅਸ਼ਾਂਤ ਬੰਦੇ, ਭੈੜੇ ਬੰਦੇ ਮਿਲਣ, ਉਹਨਾਂ ਨੂੰ ਮਿਲਦੇ ਰਹਿਣ, ਪਰ ਉਹ ਆਪਣਾ ਸੁਭਾਅ ਸੰਤੀ, ਉਹ ਸੰਤੀ ਵਾਲਾ ਸੁਭਾਅ ਜਿਹੜਾ ਹੈ ਨਾ, ਉਹ ਸੰਤ ਸੁਭਾਅ ਜਿਹੜਾ ਉਹ ਨਹੀਂ ਛੱਡਦਾ। ਅੱਗੇ ਹੈ ਸੰਤੋਖੀ, ਸੰਤੋਖ ਵਾਲੇ, ਜਿਨ੍ਹਾਂ ਦਾ ਅੰਦਰ ਸ਼ਾਂਤ, ਸੈਟਿਸਫਾਈ ਹੁੰਦੇ ਨੇ। ਗਾਵਨ ਜਤੀ ਸਤੀ ਸੰਤੋਖੀ। ਗਾਵਨ, ਗਾਉਂਦੇ ਹਨ, ਪ੍ਰੈਜ਼ੈਂਟ ਟੈਂਸ ਹੈ। ਗਾਵਨ, ਨੰਨੇ ਨੂੰ ਸਿਹਾਰੀ ਲੱਗੀ ਹੈ। ਗਾਵਨ ਜਤੀ, ਜਤਧਾਰੀ, ਸਤੀ ਜਿਹੜੇ ਦਾਨ ਦਿੰਦੇ ਆ, ਦਾਨੀ, ਸਤੀ ਸੰਤੋਖੀ, ਸੰਤੋਖ ਵਾਲੇ। ਅੱਗੇ ਫਿਰ ਗਾਵੇ ਵੀਰ ਕਰਾਰੇ। ਫਿਰ ਅੱਗੇ ਹੋਰ ਉਹ ਕਹਿੰਦੇ ਗਾਵੇ, ਗਾਉਂਦੇ ਨੇ ਹੋਰ ਵੀ, ਅਤੇ ਹੋਰ ਕੌਣ ਗਾਉਂਦੇ ਆ? ਵੀਰ ਕਰਾਰੇ। ਕਰਾਰੇ ਤਕੜੇ ਵੀਰ, ਤਕੜੇ ਜਿਹੜੇ ਆ ਨਾ, ਉਹ ਕਰਦੇ ਨੇ, ਤਕੜੇ ਸੂਰਮੇ, ਤਕੜੇ ਸੂਰਮੇ ਵੀਰ, ਵੀਰ ਆਪਾਂ ਕਹਿੰਦੇ ਸੂਰਮਾ, ਸੂਰਮਾ ਵੀਰ, ਸੂਰਮੇ, ਉਹਨਾਂ ਨੂੰ ਜਿਹੜੇ ਹੈ ਉਹ ਵੀ ਇਹ ਗਾਉਂਦੇ ਨੇ, ਉਹਦੀਆਂ ਵਡਿਆਈਆਂ ਕਰਦੇ ਨੇ, ਭਾਵ ਉਹਨੂੰ ਗਾਉਂਦੇ ਨੇ, ਭਾਵ ਉਹਦੀਆਂ ਵਡਿਆਈਆਂ ਕਰਦੇ ਨੇ। ਅੱਗੇ ਹੈ ਸੰਨ੍ਹ। ਚੋਰਾਂ ਵੱਲੋਂ ਚੋਰੀ ਕਰਨ ਵਾਸਤੇ ਜੋ ਮੋਰਾ ਸੰਨ੍ਹ ਲਾਇਆ ਜਾਂਦਾ ਹੈ, ਕੱਢਿਆ ਜਾਂਦਾ ਹੈ ਮੋਰਾ ਜਿਹਾ ਵੱਡਾ, ਉਹਨੂੰ ਅਸੀਂ ਕਹਿੰਦੇ ਹਾਂ ਸੰਨ੍ਹ। ਉਹ ਗੁਰਬਾਣੀ ਦੇ ਵਿੱਚ ਹੈ ਸੰਨ੍ਹ। ਆਹ ਸਪੈਲਿੰਗ ਹੈ, ਸੱਸੇ ਨੂੰ ਤੇ ਬਿੰਦੀ ਟਿੱਪੀ ਤੇ ਨੰਨੇ ਨੂੰ ਸਿਹਾਰੀ, ਸੰਨ੍ਹ। ਨਾਨਕ ਸੁੱਤੀ ਪੇਈਏ ਜਾਣ ਬਿਰਤੀ ਸੰਨ੍ਹ। ਹੁਣ ਵੇਖੋ, ਨਾਨਕ, ਹੇ ਨਾਨਕ, ਸੁੱਤੀ ਪੇਈਏ, ਜਿਹੜੀ ਪੇਈਏ ਦੇ ਵਿੱਚ ਸੁੱਤੀ ਰਹਿੰਦੀ ਹੈ, ਸੁੱਤੀ ਹੈ। ਪੇਈਏ ਕੌਣ ਆ? ਪੇਕਾ ਘਰ। ਇਹ ਜਗਤ, ਇਹ ਜਗਤ।
ਘਰ ਭਾਵ ਇਸ ਲੋਕ ਦੇ ਵਿੱਚ, ਪੇਕਾ ਘਰ ਤੋਂ ਕੀ ਭਾਵ ਆ? ਹੇ ਨਾਨਕ, ਜਿਹੜੀ ਇਸਤਰੀ ਆਪਣੇ ਪੇਕੇ ਘਰ ਭਾਵ ਇਸ ਲੋਕ ਦੇ ਵਿੱਚ ਸੁੱਤੀ ਰਹੀ, ਇਸ ਤਰ੍ਹਾਂ ਜਾਣੋ ਕਿ ਦਿਨ ਦਿਹਾੜੇ ਹੀ ਸੰਨਿ ਲੱਗ ਗਈ। ਜਾਣੋ ਬਿਰਤੀ ਰਾਤ ਨੂੰ ਲੱਗਦੀ ਹੈ ਨਾ, ਪਰ ਇਹ ਦਿਨੇ ਬਿਰਤੀ, ਰਾਤ ਤੋਂ ਬਗੈਰ ਦਿਨੇ ਹੀ ਸੰਨਿ ਲੱਗ ਗਈ। ਜਾਣੋ ਕਿ ਦਿਨ ਦਿਹਾੜੇ ਹੀ ਸੰਨਿ ਲੱਗ ਗਈ। ਅੱਗੇ ਸੰਪੈ, ਧਨ ਪਦਾਰਥ, ਪ੍ਰਾਪਰਟੀ, ਧਨ। ਹਉ ਹਉ ਕਰਤੀ ਜਗ ਫਿਰੀ, ਨਾ ਧਨ ਸੰਪੇ ਨਾਲ। ਹਉ ਹਉ ਕਰਤੀ ਜਗ ਫਿਰੀ, ਨਾ ਧਨ ਸੰਪੇ ਨਾਲ। ਸਾਰਾ ਜਗਤ, ਸਾਰੀ ਲੁਕਾਈ ਮਮਤਾ ਮਾਇਆ ਦੇ ਜਾਲ ਦੇ ਵਿੱਚ ਫਸੀ ਹੋਈ ਹੈ, ਫਸੀ ਹੋਈ ਹੈ, ਫਿਰਦੀ ਹੈ ਤੇ ਮਾਇਆ ਦੇ ਇਕੱਠੀ ਕਰਦੀ ਫਿਰਦੀ ਹੈ। ਮਾਇਆ ਨੂੰ ਇਕੱਠਾ ਕਰਨ ਦੇ ਵਿੱਚ ਰੁੱਝੀ ਰਹਿੰਦੀ ਹੈ, ਤੁਰਦੀ ਫਿਰਦੀ ਹੈ, ਮਾਇਆ ਨੂੰ ਇਕੱਠੀ ਕਰਦੀ ਹੈ। ਪਰ ਇਹ ਇਕੱਠਾ ਕੀਤਾ ਧਨ ਜਿਹੜਾ ਹੈ, ਪਦਾਰਥ ਹੈ, ਧਨ ਹੈ ਜਾਂ ਪਦਾਰਥ, ਪਦਾਰਥ ਪ੍ਰਾਪਰਟੀ ਹੈ, ਜੀਵ ਇਸਤਰੀ ਦੇ ਨਾਲ ਨਹੀਂ ਜਾਂਦਾ, ਜੀਵ ਇਸਤਰੀ ਦੇ ਨਾਲ ਨਹੀਂ ਜਾਂਦਾ। ਫਿਰੀ ਨਾ ਧਨ ਸੰਪੈ ਨਾਲ, ਨਾ ਧਨ ਜਾਂਦਾ, ਨਾ ਕੋਈ ਉਹਦੇ ਨਾਲ ਸੰਪੈ ਪ੍ਰਾਪਰਟੀ ਜਾਂਦੀ ਹੈ ਨਾਲ ਉਹਦੇ। ਅੱਗੇ ਸੰਪਤਾ, ਸੰਪਤਾ ਹੁੰਦਾ ਟਾਹਣੀਆਂ, ਦਰਖਤ ਦੀਆਂ ਟਾਹਣੀਆਂ ਨੂੰ ਸੰਪਤਾ ਕਹਿੰਦੇ ਆ। ਪੱਤਰ ਭੁਰਜੀਣ ਝੜੀਆਂ ਨਾ ਜੜੀਆਂ ਪੇੜ ਸੰਪਤਾ। ਹੁਣ ਪੱਤਰ ਭੁਰਜੀਣ, ਜਿਹੜੇ ਪੱਤਰ ਜਿਹੜੇ ਨੇ ਦਰਖਤ ਦੀਆਂ ਟਾਹਣੀਆਂ ਨਾਲ ਲੱਗੇ ਨੇ, ਉਹ ਭੁਰ ਜਾਣੇ, ਭੁਰ ਜਾਂਦੇ ਆ, ਝੜ ਜਾਂਦੇ, ਭੁਰ ਕੇ ਝੜ ਜਾਂਦੇ ਆ। ਨਾ ਜੜੀਆਂ, ਉਹ ਜੜੀਆਂ ਨਹੀਂ, ਉਹ ਜੜੇ ਨਹੀਂ ਜਾ ਸਕਦੇ। ਕਿੱਥੇ? ਪੇੜ ਸੰਪਤਾ, ਪੇੜ ਦਰਖਤ ਦੀ ਟਾਹਣੀ ਦੇ ਨਾਲ ਉਹ ਜੜੇ ਨਹੀਂ ਜਾ ਸਕਦੇ, ਦੁਬਾਰਾ ਜੜਾ ਨਹੀਂ ਜਾ ਸਕਦਾ। ਜਿਸ ਤਰ੍ਹਾਂ ਰੁੱਖ ਦੇ ਪੱਤਰ ਟਾਹਣੀਆਂ ਨਾਲੋਂ ਭੁਰ ਭੁਰ ਕੇ ਝੜ ਜਾਂਦੇ ਹਨ, ਉਹ ਮੁੜ ਕੇ ਫਿਰ ਭਾਵ ਦੁਬਾਰਾ ਰੁੱਖਾਂ ਦੀਆਂ ਟਾਹਣੀਆਂ ਦੇ ਨਾਲ ਨਹੀਂ ਲੱਗ ਸਕਦੇ, ਜੜ ਸਕਦੇ, ਜੜ ਸਕੀਂਦੇ ਨੇ, ਜੜ ਨਹੀਂ ਸਕਦੇ ਉਹਨਾਂ ਨੂੰ। ਸੋ ਸਾਧ ਸੰਗਤ, ਇਹ ਸਨ ਕੁਝ ਸ਼ਬਦ ਜਿਨ੍ਹਾਂ ਨੂੰ ਆਪਾਂ ਇਹਨਾਂ ਪੰਕਤੀਆਂ, ਇਹਨਾਂ ਗੁਰਬਾਣੀ ਵਿੱਚੋਂ ਲਈਆਂ ਗਈਆਂ ਤੁਕਾਂ ਦੇ ਅਨੁਸਾਰ ਆਪਾਂ ਇਹਦੀ ਵਿਚਾਰ ਕੀਤੀ ਹੈ। ਸੋ ਸਾਧ ਸੰਗਤ, ਇੰਨੀ ਵਿਚਾਰ ਪ੍ਰਵਾਨ ਕਰਨੀ। ਅੱਗੇ ਫਿਰ ਆਪਾਂ ਅਗਲੀ ਵਿਚਾਰ ਤੇ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।